ਇੱਥੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜੋੜਾ ਅੱਜ ਵੀ ਮੌਜੂਦ ਹੈ, ਜਿਸ ਦੇ ਹਰ ਰੋਜ਼ ਦਰਸ਼ਨ ਕਰਵਾਏ ਜਾਂਦੇ ਹਨ। ਗੁਰੂ ਸਾਹਿਬ ਨੇ ਭਾਈ ਪ੍ਰੇਮੇ ਦੀ ਸ਼ਰਧਾ ਤੋਂ ਖੁਸ਼ ਹੋ ਕੇ ਆਪਣਾ ਪੈਰਾਂ ਦਾ ਜੋੜਾ ਭਾਈ ਪ੍ਰੇਮੇ ਨੂੰ ਬਖਸ਼ਿਸ਼ ਕੀਤਾ ਤੇ ਭਾਈ ਪ੍ਰੇਮੇ ਨੇ ਉਹ ਜੋੜਾ ਗੁਰਾਂ ਤੋਂ ਲੈ ਕੇ ਆਪਣੇ ਸਿਰ ਤੇ ਰੱਖ ਲੈਤਾ। ਕੀ ਹੈ ਇੱਥੋਂ ਦਾ ਪੂਰਾ ਇਤਿਹਾਸ, ਆਓ ਦੱਸਦੇ ਹਾਂ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਪਾਤਸ਼ਾਹੀ ਛੇਵੀਂ, ਪਿੰਡ ਗੁਰੂਸਰ ਸੁਧਾਰ, ਜ਼ਿਲ੍ਹਾ ਲੁਧਿਆਣਾ। ਇੱਥੋਂ ਦਾ ਇਤਿਹਾਸ ਇਹ ਹੈ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਪਾਤਸ਼ਾਹੀ ਛੇਵੀਂ ਪਿੰਡ ਡਰੌਲੀ ਭਾਈ ਤੋਂ 13 ਸਾਵਣ ਸੰਮਤ 1688 ਬਿਕਰਮੀ ਨੂੰ ਸੈਨਾ ਸਮੇਤ ਘੋੜੇ ਤੇ ਸਵਾਰ ਹੋ ਕੇ ਸੰਗਤਾਂ ਨੂੰ ਨਾਮ ਬਾਣੀ ਦਾ ਉਪਦੇਸ਼ ਕਰਨ ਲਈ ਚਾਲੇ ਪਾਏ। ਬੜੇ ਘਰ, ਮੱਧੋਕੇ, ਲੋਪੋ ਅਤੇ ਸਿੱਧਵਾਂ ਹੁੰਦੇ ਹੋਏ ਪਿੰਡ ਸੁਧਾਰ ਦੀ ਇਸ ਜੂਹ ਢਾਬ ਤੇ, ਜਿੱਥੇ ਹੁਣ ਸਰੋਵਰ ਹੈ, ਆ ਕੇ ਡੇਰੇ ਲਾਏ। ਸਤਿਗੁਰਾਂ ਦੇ ਆਉਣ ਦੀ ਖਬਰ ਸੂਰਜ ਦੀਆਂ ਕਿਰਨਾਂ ਵਾਂਗ ਫੈਲ ਗਈ। ਨਗਰ ਸੁਧਾਰ ਦੀਆਂ ਸੰਗਤਾਂ ਭਾਈ ਜਵੰਦਾ ਜੀ, ਜਿਨ੍ਹਾਂ ਨੂੰ ਪਿਆਰ ਵਿੱਚ ਭਾਈ ਪ੍ਰੇਮਾ ਜੀ ਵੀ ਕਿਹਾ ਜਾਂਦਾ ਸੀ, ਸਹਿਤ ਭੇਟਾਵਾਂ ਲੈ ਕੇ ਗੁਰੂ ਦਰਬਾਰ ਆ ਕੇ ਹਾਜ਼ਰੀਆਂ ਭਰੀਆਂ ਅਤੇ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਗੁਰੂ ਜੀ ਦੇ ਦਰਬਾਰ ਦੀ ਛੱਬ ਦੇਖ ਦੇਵਤਪੁਰੀ ਵੀ ਅਚਰਜ ਹੋ ਰਹੀ ਸੀ। ਇਸ ਨਿਰਾਲੀ ਸ਼ਾਨ ਦੇ ਦੀਦਾਰ ਕਰਨ ਦੂਰੋਂ ਦੂਰੋਂ ਸੰਗਤਾਂ ਇਕੱਤਰ ਹੋਣ ਲੱਗੀਆਂ। ਜਿੱਥੇ ਹਰ ਰੋਜ਼ ਨਾਮ ਬਾਣੀ ਦੇ ਅੰਮ੍ਰਿਤ ਸਮੇਂ 'ਚੋਂ ਸੰਗਤਾਂ ਨਾਮ ਰੰਗਣ ਵਿੱਚ ਰੰਗੀਆਂ ਜਾ ਰਹੀਆਂ ਸਨ, ਉੱਥੇ ਸੂਰਮਿਆਂ ਦੇ ਕਰਤੱਵ, ਘੋੜ ਦੌੜ, ਨੇਜੇ ਬਾਜੀ, ਸ਼ਸਤਰ ਵਿੱਦਿਆ, ਮੱਲ ਅਖਾੜੇ, ਸ਼ਿਕਾਰ ਖੇਡਣਾ, ਵੱਡ ਯੋਧਾ ਬਹੁ ਪਰਉਪਕਾਰੀ ਦਾਤੇ ਦੇ ਅਜਿਹੇ ਨਿੱਤ ਨਵੇਂ ਕੌਤਕ ਸੰਗਤਾਂ ਨੂੰ ਹੋਰ ਵੀ ਪ੍ਰੇਰਿਤ ਕਰ ਰਹੇ ਸਨ। ਬੰਦੀ ਛੋੜ ਦਾਤਾ ਨੇ ਸੂਰਮਿਆਂ ਨੂੰ ਨਾਲ ਲੈ ਕੇ ਸ਼ਿਕਾਰ ਖੇਡਣ ਲਈ ਚਾਲੇ ਪਾਏ। ਭਾਈ ਪ੍ਰੇਮਾ ਪ੍ਰੇਮ ਰੰਗਣ ਵਿੱਚ ਸਤਿਗੁਰੂ ਜੀ ਦੇ ਘੋੜੇ ਦੀ ਬਾਂਗ ਫੜ ਕੇ ਸਤਿਕਾਰ ਵਜੋਂ ਨੰਗੇ ਪੈਰੀਂ ਨਾਲ ਹੀ ਤੁਰਿਆ। ਕੰਡਿਆਲੇ ਜੰਗਲ ਦੇ ਵਿਖੜੇ ਰਸਤਿਆਂ ਦਾ ਜਾਣੂ ਹੋਣ ਕਰਕੇ ਘੋੜੇ ਨੂੰ ਸਾਫ਼ ਪਗਡੰਡੀ ਤੋਰਦਾ ਆਪ ਕੰਡਿਆਂ ਉੱਪਰੋਂ ਲੰਘਦਾ ਜਾ ਰਿਹਾ ਸੀ। ਪੈਰਾਂ ਵਿੱਚ ਤਿੱਖੀਆਂ ਸੂਲਾਂ ਵੱਜਣ ਨਾਲ ਲਹੂ ਦੀਆਂ ਧਾਰਾਂ ਵਗ ਰਹੀਆਂ ਸਨ। ਕੱਪੜੇ ਪਾਟ ਗਏ, ਪਰ ਭਾਈ ਪ੍ਰੇਮਾ ਬੇਪਰਵਾਹ ਸਦਾ ਰੰਗ ਹਰ ਕੇ ਦੀ ਮਸਤੀ ਵਿੱਚ ਤੁਰਿਆ ਜਾ ਰਿਹਾ ਸੀ। ਅੰਤਰਜਾਮੀ ਸਤਿਗੁਰੂ ਪ੍ਰੇਮੇ ਦਾ ਪ੍ਰੇਮ ਵੇਖ ਤਰੁੱਠੇ, ਘੋੜਾ ਖੜ੍ਹਾ ਕੀਤਾ ਅਤੇ ਫਰਮਾਇਆ, ਸਿੱਖਾ, ਬਾਂਗ ਛੱਡ, ਅੱਗੇ ਹੋ ਕੇ ਰਾਹੇ ਰਾਹੇ ਤੁਰ। ਪ੍ਰੇਮੇ ਨੇ ਕਿਹਾ, ਦਾਤਿਆ, ਜਨਮਾਂ ਦੇ ਵਿਛੜੇ ਨੂੰ ਬਾਂਗ ਫੜਨ ਦੀ ਜੋ ਸੇਵਾ ਬਖਸ਼ੀ ਜੇ, ਬਖਸ਼ੀ ਰੱਖੋ, ਇਹ ਸੇਵਾ ਲੇਖੇ ਲੱਗ ਜਾਵੇ, ਇਹ ਨਾਸਵੰਤ ਸਰੀਰ 84 ਦਾ ਗੇੜ ਮੁੱਕ ਜਾਵੇ। ਸਤਿਗੁਰੂ ਸਿੱਖ ਦੀ ਸ਼ਰਧਾ ਵੇਖ ਆਪਣੇ ਚਰਨਾਂ ਦਾ ਜੋੜਾ ਦੇ ਕੇ ਕਿਹਾ, ਭਾਈ ਪ੍ਰੇਮਾ, ਬਾਂਗ ਨਾ ਛੱਡ, ਆ ਲੈ ਜੋੜਾ ਪੈਰੀਂ ਪਾ ਲਾ। ਪ੍ਰੇਮਾ ਜੀ ਬਖਸ਼ਿਸ਼ ਪ੍ਰਾਪਤ ਕਰਨ ਨੇੜੇ ਹੋ ਚਰਨ ਬੰਦਨਾ ਕਰ ਦੋਵੇਂ ਹੱਥਾਂ ਤੇ ਸਤਿਗੁਰਾਂ ਤੋਂ ਜੋੜਾ ਲੈ ਕੇ ਮਸਤਕ ਤੇ ਲਾ ਸਿਰ ਤੇ ਰੱਖ ਲਿਆ। ਭਾਈ ਪ੍ਰੇਮਾ ਜੀ ਨੇ ਪਲਾਂਘ ਪੁੱਟੀ, ਅੱਗੇ ਨੂੰ ਤੁਰਨ ਲੱਗਾ। ਸਤਿਗੁਰਾਂ ਕਿਹਾ, ਸਿੱਖਾ ਠਹਿਰ। ਜੀ ਹਜ਼ੂਰ, ਕੀ ਹੁਕਮ ਹੈ?
ਸਿੱਖਾ, ਅਸਾਂ ਤਾਂ ਤੇਰੀ ਪ੍ਰੇਮਾ ਭਗਤੀ ਸੇਵਾ ਘਾਲ ਕਮਾਈ ਤੋਂ ਖੁਸ਼ ਹੋ ਕੇ ਜੋੜਾ ਪੈਰੀਂ ਪਾਉਣ ਲਈ ਬਖਸ਼ਿਆ ਹੈ, ਪੈਰੀਂ ਪਾ ਲੈ, ਕੰਡੇ ਨਹੀਂ ਚੁਭਣਗੇ। ਅੱਗੋਂ ਭਾਈ ਪ੍ਰੇਮਾ ਜੀ ਕਹਿੰਦੇ, ਦਾਤਿਆ ਤਰੁੱਠਾ ਏਂ, ਕਰ ਮਿਹਰ ਹਿਤ ਸਾਈਂ, ਭੁੱਲੜ ਨੂੰ ਹੋਰ ਨਾ ਭੁਲਾਵੋ। ਬਿਨਸਹਾਰ ਸਰੀਰ ਪੈਰੀਂ ਬਖਸ਼ਿਸ਼ ਜੋੜਾ ਪਾ ਕੇ ਨਿਰਾਦਰੀ ਅਪਮਾਨ ਕਰਕੇ ਆਪ ਜੀ ਤੋਂ ਸਦੀਵੀ ਬੇਮੁਖ ਕਿਵੇਂ ਹੋਵਾਂ। ਜਿਨ੍ਹਾਂ ਚਰਨਾਂ ਤੇ ਰਾਜੇ ਸਾਰਾ ਸੰਸਾਰ ਸਿਰ ਨਿਵਾਵੇ, ਉਹਨਾਂ ਪਾਵਨ ਚਰਨਾਂ ਦਾ ਜੋੜਾ ਪੂਜਣ ਤੇ ਸਤਿਕਾਰਯੋਗ ਹੈ। ਸਿੱਖ ਦੀ ਸਰਧਾ ਦੇਖ ਅੱਗੋਂ ਗੁਰੂ ਸਾਹਿਬ ਨੇ ਕਿਹਾ ਕਿ ਭਾਈ ਪ੍ਰੇਮਾ, ਜੋ ਇਸ ਜੋੜੇ ਦੀ ਸਰਧਾ ਨਾਲ ਸੇਵਾ ਪੂਜਾ ਅਰਦਾਸ ਕਰੇਗਾ, ਉਸ ਦੀਆਂ ਸ਼ੁਭ ਕਾਮਨਾਵਾਂ ਪੂਰੀਆਂ ਹੋਣਗੀਆਂ। ਇਹ ਜੋੜਾ ਸਾਹਿਬ ਨਗਰ ਸੁਧਾਰ ਵਿੱਚ ਹੈ ਅਤੇ ਹਰ ਰੋਜ਼ ਇਸ ਜੋੜੇ ਦੇ ਦਰਸ਼ਨ ਕਰਵਾਏ ਜਾਂਦੇ ਹਨ। ਕਾਬਲ ਪਿਸ਼ਾਵਰ ਤੋਂ ਸੰਗਤ ਭਾਈ ਬਖਤਮੱਲ, ਭਾਈ ਤਾਰਾ ਚੰਦ, ਭਾਈ ਦਿਆਲ ਚੰਦ ਮਸੰਦਾ ਨਾਲ ਸਤਿਗੁਰਾਂ ਦੇ ਦਰਸ਼ਨਾਂ ਲਈ ਚਾਲੇ ਪਾਏ। ਸੁਦਾਗਰ ਕਰੋੜੀ ਮੱਲ ਸਤਿਗੁਰਾਂ ਲਈ ਹੋਰ ਘੋੜਿਆਂ ਨਾਲ ਹਾਮੂ ਦਰਿਆ ਵਿੱਚ ਬੋੜੀਆਂ ਖਿੱਚਣ ਵਾਲੇ ਤਹਿਰਾਕੀ ਘੋੜਿਆਂ ਦੀ ਨਸਲ ਦੇ ਦੋ ਘੋੜੇ ਨਾਲ ਲੈ ਕੇ ਤੁਰਿਆ। ਜਦੋਂ ਸੰਗਤ ਲਾਹੌਰ ਪੁੱਜੀ ਤਾਂ ਸੂਬੇ ਕਾਸਮ ਬੇਗ ਨੇ ਦੋਵੇਂ ਘੋੜੇ ਜ਼ਬਰਦਸਤੀ ਸ਼ਾਹੀ ਕਿਲ੍ਹੇ ਵਿੱਚ ਬੰਨ੍ਹ ਲਏ। ਧੱਕੇ ਨਾਲ ਕਰੋੜੀ ਮੱਲ ਨੂੰ 2 ਲੱਖ ਦੀ ਹੁੰਡੀ ਅਤੇ 5000 ਦੀ ਖਿਲਤ ਦੇ ਕੇ ਤੋਰ ਦਿੱਤਾ। ਉਦਾਸ ਸੰਗਤਾਂ ਮੰਜ਼ੋ ਮੰਜ਼ਲੀ ਇਸ ਪਾਵਨ ਸਥਾਨ ਸੁਧਾਰ ਪੁੱਜੀਆਂ। ਸਤਿਗੁਰੂ ਜੀ ਦੇ ਹਜ਼ੂਰ ਭੇਟਾਵਾਂ ਰੱਖੀਆਂ ਅਤੇ ਖੁਸੇ ਪ੍ਰਾਪਤ ਕੀਤੇ। ਕਰੋੜੀ ਮੱਲ ਨੇ 2 ਲੱਖ ਦੀ ਹੁੰਡੀ ਸਤਿਗੁਰਾਂ ਦੇ ਅੱਗੇ ਰੱਖ ਦੁਖਤ ਹਿਰਦੇ ਨਾਲ ਘੋੜੇ ਖੋਹ ਲੈਣ ਦੀ ਵਿਥਿਆ ਕਹਿ ਸੁਣਾਈ। ਸਤਿਗੁਰਾਂ ਨੇ ਧੀਰਜ ਦਿੱਤਾ, ਫਰਮਾਇਆ, ਸਿੱਖਾ, ਤੇਰੀ ਭੇਟਾ ਪ੍ਰਵਾਨ, ਗੁਰੂ ਨਿਮਿਤ ਘੋੜੇ ਗੁਰੂ ਘਰ ਹੀ ਆਉਣਗੇ। ਮਾਲਵੇ ਦੀ ਸੰਗਤ ਨੇ ਬੜੇ ਪ੍ਰੇਮ ਨਾਲ ਬਾਹਰੋਂ ਆਈਆਂ ਸੰਗਤਾਂ ਦੀ ਮਾਲਵੇ ਦੇਸ਼ ਦੇ ਪਦਾਰਥ ਛਕਾ ਕੇ ਸੇਵਾ ਕੀਤੀ। ਕੜਾਹ ਪ੍ਰਸਾਦ, ਖੀਰ ਚਿੱਬੜ ਅਤੇ ਮੋਠ ਫਲੀ ਦੀ ਭਾਜੀ ਕਾਬਲ ਦੀਆਂ ਸੰਗਤਾਂ ਛਕ ਚੀਸਤਾਂ ਚੀਸਤਾਂ ਕਿਹਾ ਹੈ। ਸ਼ਾਮ ਨੂੰ ਮੋਠ ਬਾਜਰੀ ਤੇ ਖਿਚੜੀ ਦਹੀਂ ਨਾਲ ਛਕਾਈ। ਅਗਲੀ ਭਲਕ ਬਾਜਰੇ ਦੇ ਪ੍ਰਸਾਦੇ, ਗਵਾਰੇ ਅਤੇ ਸੁਹਾਵਣੇ, ਸੁਹਾਵਣਾ ਰੁੱਖ ਜੋ ਉਸ ਵਕਤ ਦਾ ਸੀ ਉਹ ਟੁੱਟ ਗਿਆ ਹੈ, ਦੀ ਭਾਜੀ ਵਰਤਾਈ। ਤੀਸਰੇ ਦਿਨ ਜੰਡ ਫਲੀ ਦਾ ਰਾਇਤਾ, ਦੇਲਿਆਂ ਦਾ ਅਚਾਰ, ਟਿੰਡੋ ਦੀ ਭਾਜੀ, ਘਾਟ ਦੀਆਂ ਦੌੜਾਂ ਤੇ ਪੇਂਜੂ ਵਰਤਾਏ। ਫੁੱਟਾਂ, ਮਤੀਰੇ, ਦੁੱਧ ਆਦਿ ਵੀ ਖਵਾਏ ਪਿਆਏ। ਸੰਗਤਾਂ ਨੇ 8 ਦਿਨ ਸਤਿਗੁਰਾਂ ਦੇ ਦੀਦਾਰ ਕਰ ਸਰੋਪਾਉ ਲੈ ਦੇਸ ਜਾਣ ਦੀਆਂ ਤਿਆਰੀਆਂ ਕੀਤੀਆਂ। ਇੱਕ ਦਿਨ ਸਤਿਗੁਰਾਂ ਬਚਨ ਕੀਤਾ, ਕੋਈ ਐਸਾ ਸਿੱਖ ਹੈ ਜੋ ਲਾਹੌਰ ਸ਼ਾਹੀ ਕਿਲ੍ਹੇ ਤਬੇਲੇ 'ਚੋਂ ਘੋੜੇ ਲਿਆਵੇ? ਰਾਜਾ ਪ੍ਰਤਾਪ ਸਿੰਘ ਨੇ ਅਰਜ਼ ਕੀਤੀ ਕਿ ਇਹ ਕੰਮ ਭਾਈ ਬਿਧੀ ਚੰਦ ਹੀ ਕਰ ਸਕਦੇ ਹਨ। ਭਾਈ ਭੱਲਣ ਜੀ ਨੇ ਪ੍ਰੋੜਤਾ ਕੀਤੀ। ਸਤਿਗੁਰਾਂ ਥਾਪੜਾ ਦੇ ਕੇ ਕਿਹਾ, ਜਾ, ਤੇਰਾ ਗੁਰੂ ਰਾਖਾ। ਭਾਈ ਬਿਧੀ ਚੰਦ ਨੇ ਇੱਥੋਂ ਤੀਜੇ ਨਰਾਤਰੇ ਲਾਹੌਰ ਨੂੰ ਚਾਲੇ ਪਾਏ।
ਸਤਿਗੁਰੂ ਅੱਗੋਂ ਨਿਕਲਣ ਵਾਲੇ ਨਤੀਜੇ ਨੂੰ ਜਾਣਦੇ ਹੋਏ ਜੰਗ ਲਈ ਸ਼ਾਹੀ ਫੌਜਾਂ ਦਾ ਮੁਕਾਬਲਾ ਕਰਨ ਲਈ ਨਥਾਣੇ ਦੀ ਢਾਬ ਜੋਗ ਜਾਣ ਸੰਗਤਾਂ ਅਤੇ ਯੋਧਿਆਂ ਸਹਿਤ ਸੁਧਾਰ ਤੋਂ ਚਾਲੇ ਪਾ ਗਏ। ਇਸ ਸਥਾਨ ਤੇ ਹਰ ਸਾਲ 11, 12, 13 ਸਾਵਣ ਨੂੰ ਗੁਰੂ ਸਾਹਿਬ ਜੀ ਦੇ ਆਉਣ ਦੀ ਖੁਸ਼ੀ ਵਿੱਚ ਆਗਮਨ ਪੁਰਬ ਮਨਾਏ ਜਾਂਦੇ ਹਨ। ਇਹ ਸੀ ਇੱਥੋਂ ਦਾ ਇਤਿਹਾਸ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਹੋਰ ਵੀ ਸੰਗਤਾਂ ਇੱਥੋਂ ਦੇ ਦਰਸ਼ਨ ਕਰ ਸਕਣ। ਇਸ ਤਰ੍ਹਾਂ ਦੀਆਂ ਹੋਰ ਇਤਿਹਾਸਕ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਕਿਸੇ ਨਵੀਂ ਜਗ੍ਹਾ ਨਵੇਂ ਇਤਿਹਾਸ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।